ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਬਾਲਾ ਜਾ ਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਆਪਣੇ ਘਰੋਂ ਤੁਹਾਨੂੰ ਇੱਕ ਘਰੇਲੂ ਗਾਂ ਇੱਕ ਵਿਖਾਉਣੀ ਆ ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਣਾ ਡਿਟੇਲ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ, ਬੜੀ ਕਿਰਪਾ ਮਹਾਰਾਜ ਦੀ ਕੇ।
ਕੀ ਹਾਲ ਜੀ? ਚਲੋ ਕਿਰਪਾ ਹੀ ਚਾਹੀਦੀ ਜੀ।
ਹਾਂਜੀ,
ਤੇ ਨਾਂ ਦੇ ਐਡਰੈਸ?
ਨਾਮ ਮੇਰਾ ਸ਼੍ਰੀ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ ਤੇ ਫੋਨ ਨੰਬਰ ਅਠਾਨਵੇਂ ਸੱਤ ਇਕਹੱਤਰ ਚੌਵੀ ਜ਼ੀਰੋ ਵੀਹ।
ਹਾਂਜੀ। ਤੇ ਪਰ ਵੀਡੀਓ ਬਾਲਾ ਚੱਕੋ ਬੰਦੀ ਬੰਚੜੀ ਨੇ।
ਵੀਡੀਓ ਬਾਲੇ ਚੱਕੋ ਬਣਦੀ ਆ।
ਇਹ ਬਾਲਾ ਚੱਕ ਪਿੰਡ ਚੱਬਾ ਤੇ ਬਾਲਾ ਚੱਕ ਬਿਲਕੁਲ ਨਾਲ ਨਾਲੋਂ ਨਾਲ ਹੀ ਆ ਪਿੰਡ ਦੋਵੇਂ ਹੀ।
ਹਾਂਜੀ ਹਾਂ, ਤੇ ਜ਼ਿਲ੍ਹਾ ਤਰਨਤਾਰਨ ਆ ਤੇ ਪਿੰਡ ਬਾਲਾ ਚੱਕ ਆ।
ਹਾਂਜੀ, ਤੇ ਲਾਗੇ ਪਿੰਡ ਚੱਬਾ ਪੈਂਦਾ ਜੀ।
ਹਾਂ, ਚੱਬਾ ਟਾਹਲਾ ਸਾਹਿਬ ਗੁਰਦੁਆਰਾ ਲਾਗੇ ਆ।
ਹਾਂਜੀ ਵੀਰ ਜੀ, ਕਰੀਏ ਸ਼ੁਰੂਆਤ?
ਚਲੋ ਚਲੋ, ਕਰੋ ਕਰੋਗੇ।
ਵੀਰ ਜੀ, ਕਿੰਨਵਾਂ ਸੂਆ ਜੇ?
ਸੂਆ ਤੇ ਪਹਿਲਾਂ ਹੀ ਆ ਜੱਗੇ ਵੀਰ, ਤੇ ਕਹਿੰਦੇ ਜਿਆਦੀ ਭੁੱਖ ਦੀ ਮਾਰੀ ਆ।
ਪਹਿਲਾ ਸੂਆ
ਵੇਖ ਖੁਰਲੀ ਕੀ ਬਣ ਡਿਆ ਵਾ, ਜਿਆਦੇ ਭੁੱਖੇ ਘਰੋਂ ਆਈ ਆ।
ਆ, ਥੋੜੀ ਆਈ ਭੁੱਖ ਦੇ ਘਰੋਂ ਤੁਹਾਡੇ ਸਾਹਮਣੇ। ਹਾਂਜੀ
ਚਲੋ ਦੋ ਚਾਰ ਦਿਨ ਸਾਂਭੀ ਸੁੰਭੀ ਗਈ ਨਾ, ਸਾਂਭਿਆ ਦੁੱਧ ਕਰ ਜੂਗੀ।
ਹਾਂਜੀ।
ਹੁਣ ਤੇ ਦੁੱਧ ਪੰਜ ਕਿਲੋ ਆ, ਬਸ ਝੂਠ ਨਹੀਂ ਮਾਰਦਾ ਜਿੰਨਾ ਗਿਆ।
ਅੱਛਾ ਜੀ,
ਹਾਂਜੀ, ਚਲੋ ਸਾਂਭੀ ਗਈ ਦੁੱਧ ਸੱਤ ਅੱਠ ਕਿਲੋ ਕਰ ਜੂਗੀ। ਦੋ ਚਾਰ ਦਿਨ ਹੀ ਆ ਚਿਰ ਜਿੱਦਾਂ ਆਈ ਅੱਗੇ ਵੀ ਰਹਿਣਾ ਨਾ ਗੋਹਾ ਚੜਿਆ ਹੋਇਆ ਆਪਾਂ ਲਾਇਆ, ਮੀਂਹ ਮਾਝ ਨਵਾਈ ਆ ਤੇ ਜਿਆਦੀ।
ਅੱਛਾ ਜੀ।
ਬਾਕੀ ਥੱਲੇ ਦੀਆਂ ਸਫਾਈਆਂ ਸਫਾਈਆਂ ਵੜਿਆ। ਬਾਕੀ ਜਿਹੜਾ ਜਿਹਦਾ ਭਾਅ ਵਾ ਨਾ, ਅੰਸਰਾ ਵੱਛੀ ਵਾਲਾ ਭਾਅ ਵਾ ਆਵੇ।
ਕਿਆ ਜੀ, ਚੰਗਾ ਥਣ ਹਵਾਨਾ ਚੰਗਾ ਸਾਫ ਸੁਥਰਾ।
ਥੱਲੇ ਥੱਲੇ ਦੀ ਸਾਰੀ ਚੰਗੀ ਆ ਵੱਛੀ। ਹਾਂ ਵੇਖੋ, ਥਣ ਭਾਨੇ ਦੀ ਬਹੁਤ ਜ਼ਿਆਦਾ ਸਾਫ਼ ਹੈ ਵੱਛੀ ਤੇ ਰੈਕ ਪੋਲੀ ਬੜੀ ਰੂਮ ਹੈਗੀ।
ਹਾਂ, ਕੱਲਾ ਕੱਲਾ। ਬਾਕੀ ਅੱਗੋਂ ਥਣ ਥੁਣ ਵੇਖ ਲਓ, ਚੰਗਾ ਸੋਹਣਾ ਥਣ ਲੱਗਾ ਜੀ।
ਬਾਕੀ ਵੇ ਅੱਗੋਂ ਵੀ ਵਿਖਾ। ਬਾਕੀ ਮੁੱਕ ਦੀ ਮੇਨ ਗੱਲ ਹੈ ਨਾ, ਜਿਹੜਾ ਇਹਦਾ ਭਾਅ ਵਾ ਅੰਸਰਾ ਵੱਛੀਆਂ ਨੂੰ ਪਰੇ ਆ।
ਹਾਂਜੀ ਹਾਂਜੀ।
ਤੇ ਮੇਨ ਗੱਲ ਆ ਵੱਛੀ ਆਪਾਂ ਮੁੱਲ ਤੇ ਬਿਲਕੁਲ ਹੀ ਪਰੇ ਕਰ ਦੇਣਾ। ਤੇ ਬਾਕੀ ਇੱਧਰ ਹੀ ਅੰਸਰ ਵੱਛੀ ਨਹੀਂ ਆਉਂਦੀ ਵੀ। ਵੇ ਪ੍ਰਿੰਟ ਵੇਖ ਕਿੱਡਾ ਜ਼ਿਆਦਾ ਚੰਗਾ ਵੱਛੀ ਨੂੰ, ਬਹੁਤ ਜ਼ਿਆਦਾ ਸੋਹਣੀ ਆ।
ਚੰਗਾ ਸੋਹਣਾ ਪ੍ਰਿੰਟ ਪ੍ਰਿੰਟ ਆ।
ਤੇ ਦਿਨ ਵੀ ਪੈਂਤੀ ਛੱਤੀ ਹੋ ਗਏ ਆ, ਚੈੱਕ ਆਪਾਂ ਕਰਾ ਲਈ ਆ ਤੇ ਡਾਕਟਰ ਸ਼ੱਕ ਹੀ ਦੱਸ ਗਿਆ ਆਪਾਂ, ਪਰ ਖਾਲੀ ਕਰਕੇ ਦੇਣੀ ਆ, ਨਿਕਲ ਆਵੇ ਕਿਸੇ ਦੇ ਕਰਮ।
ਹਾਂਜੀ। ਅੱਛਾ ਜੀ। ਆਹ ਲਫਾਫਾ ਜੀ ਵੇਖ ਲਓ, ਤੇ ਇਹਨਾਂ ਦਾ ਵੀ ਚੈੱਕ ਕਰਾਈ ਹੈ ਤੇ ਪਰ ਡਾਕਟਰ ਜੇ ਕਨਫਰਮ ਨਹੀਂ ਜੇ ਦੱਸਦਾ।
ਹਾਂ, ਤੇ ਗੋਹਾ ਨਾਲ ਵੇਲਾ ਗਿੱਲਾ ਹੀ ਨਿਕਲ ਆਵੇ ਕਿਸੇ ਦੇ ਕਰਮ।
ਅੱਜ ਹੀ ਚੈੱਕ ਕਰਾਈ, ਅੱਜ ਹੀ ਚੈੱਕ ਕਰਾਈ ਹੈ ਜੀ।
ਤੇ ਦੁੱਧ ਪੰਜ ਕਿਲੋ ਲੱਗੀ ਨੂੰ ਪੈਂਤੀ ਛੱਤੀ ਦਿਨ ਹੋਏ ਆ।
ਅੱਛਾ ਜੀ,
ਤੇ ਬਾਕੀ ਭੂਰ ਛੱਟੇ ਦੀ ਤੁਹਾਨੂੰ ਪਤਾ, ਉਹ ਤੇ ਆਪਣਾ ਕਦੇ ਵੀ ਥਣ ਗਲਤ ਨਹੀਂ ਹੁੰਦਾ ਵੀ। ਤੇ ਬਾਕੀ ਸੋਹਣੀ ਬੜੀ ਵੈਣ ਜੱਗੇ ਵੀ, ਜਿਹੜੀ ਮੇਨ ਗੱਲ ਆ, ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਚੰਗਾ ਵੱਛੀ ਨੂੰ, ਬਹੁਤ ਜ਼ਿਆਦਾ ਹੀ ਚੰਗਾ ਗੇ।
ਠੀਕ ਹੈ ਜੀ। ਪ੍ਰਿੰਟ ਚੰਗਾ ਵਾ ਵੀ ਇਹ ਵੀ ਹੈ, ਕੱਦ ਕੁੱਦ ਚੰਗਾ,
ਦੇਖੋ ਕੱਦ ਬੁੱਤ ਵਾਲੀ ਆ, ਬਾਕੀ ਸੋਹਣੀ ਸੁਨੱਖੀ ਵੇ।
ਕੱਦ ਕੁੱਦ ਵੀ ਚੰਗਾ ਵਾ। ਇਹ ਵੀ ਅਜੇ ਵੇਲਾ ਥੋੜਾ ਦੁਪਹਿਰ ਦਾ ਵਾ, ਸਵੇਰ ਦੀ ਝੜੀ।
ਤੇ ਹਾਂ, ਏਦਾਂ ਦੀ ਵੱਛੀ ਦੇ ਘਰੇ ਬੱਝੀ ਫੱਬਦੀ ਇਹ ਸ਼ਾਇਦ ਜੱਗੇ ਵੀਰ ਵੇ। ਬਾਕੀ ਸ਼ਾਂਤ ਸੁਭਾਅ ਦੀ, ਕੋਈ ਕਾਹਲੀ ਪੈਣ ਵਾਲੀ ਨਹੀਂ ਵੇ, ਜਿੱਥੇ ਖਲੋ ਜਾਣਾ ਉੱਥੇ ਕਰਮ ਵਾਲੀ ਨੇ ਖਲੋ ਜਾਣਾ ਵਾ।
ਇਹ ਆ ਵੀ ਆਹੋ ਜੀ, ਚੰਗਾ ਥਣ ਥੁਣ ਲੱਗਾ ਜੀ।
ਹਾਂ,
ਲੈ ਜਾਓ ਵੀ ਜੀ। ਹੈ ਠੰਡੀ ਧੀਰੀ ਆ।
ਬੜੀ ਮਿੱਠੀ ਮੁੱਠੀ ਹੈ, ਜਿਆਦੀ ਮਿੱਠੀ ਹੈ ਜੱਗੇ ਵੀਰ। ਹਾਂ,
ਬਾਕੀ ਇਹ ਵੀ ਕੋਈ ਸਾਂਭ ਵਾਲਾ ਕੋਈ ਵੀਰ ਭੈਣ ਭਰਾ ਲੈ ਜੇ।
ਦੋ ਚਾਰ ਦਿਨ ਸਾਂਭੀ ਸੁੰਭੀ ਗਈ ਨਾ ਯਾਰ ਵੱਛੀ ਵੀ, ਦੁੱਧ ਫੇਰ ਕਰ ਜੂਗੀ। ਗੱਲ ਸਾਂਭ ਤੇ ਮੁੱਕਦੀ ਜੇ ਵੀਰੇ।
ਠੀਕ ਹੈ ਜੀ।
ਹਾਂ, ਬਾਕੀ ਮਿੱਠੀ ਮੱਠੀ ਬੜੀ ਵਧੀਆ ਆਵੇ।
ਤੇ ਇਹ ਆ ਵੀ ਜੇ ਕੋਈ ਸਾਂਭ ਵਾਲਾ ਲੈ ਗਿਆ ਤੇ ਕੋਈ ਵੰਡ ਵੜੇ ਵਾਲਾ ਲਾ ਕੋਈ
ਥਣ ਥੁਣ ਵੇ, ਵੰਡਾ ਵਿਰਲਾ ਮਿੱਠੀ ਮਿੱਠੀ ਬਹੁਤ ਜ਼ਿਆਦਾ ਵੇ, ਵੰਡਾ ਮਿਲਦਾ ਬਹੁਤ ਜ਼ਿਆਦੀ ਹੈ।
ਦੁੱਧ ਸੱਤ ਅੱਠ ਕਿਲੋ ਕਰੀ ਜਾਊਗੀ।
ਦੁੱਧ ਕਰ ਜੂ ਸੱਤ ਅੱਠ ਕਿਲੋ, ਹੱਸ ਕੇ ਕਰ ਜੂਗੀ। ਤਾਂ ਮੁੱਲ ਤੇ ਬਿਲਕੁਲ ਨਿਗਾਹ ਕਰ ਦੇਣਾ ਜੱਗੇ।
ਤੇ ਇਹਦਾ ਵੀ ਜੀ ਮੁੱਲ ਮੁੱਲ ਫਿਰ
ਮੁੱਲ ਭਾਵੇਂ ਵੀਹ ਕਰਾ ਲਾ, ਬਾਈ ਕਰਾ ਲਾ, ਇੱਧਰ ਦੀਆਂ ਵੱਛੀਆਂ ਅਮਸਰਾ ਤੀਹ ਤੀਹ ਹਜ਼ਾਰ ਦੀਆਂ ਵਿਕ ਜਾਂਦੀਆਂ ਵਾ, ਹਰ ਕੋਈ ਵੇਚ ਦਿੰਦਾ ਵਾ।
ਹਾਂਜੀ ਹਾਂਜੀ,
ਤੇ ਬਾਕੀ ਆ ਵੇ ਠੰਡੀ ਮਿੱਠੀ ਬਹੁਤ ਜ਼ਿਆਦੀ ਆ, ਤੇ ਥੱਲੇ ਦੀਆਂ ਸਫਾਈਆਂ ਸਫਾਈਆਂ ਬਹੁਤ ਜ਼ਿਆਦੀ ਆ ਵੇ।
ਠੰਡੀ ਠੁੰਡੀ ਚੰਗੀ ਆ
ਆ ਵੇ ਸਾਰੇ ਥੱਲੇ ਥੱਲੇ ਬਹੁਤ ਜ਼ਿਆਦੀ ਚੰਗੀ ਆ।
ਹੈ। ਚਾਰ
ਦੁੱਧ ਆਪਾਂ ਪੰਜ ਕਿਲੋ ਦੱਸਣਾ ਵਾ ਤੇ ਬਾਕੀ ਮੁੱਲ ਦੇ ਦਈਏ ਅਠਾਰਾਂ ਹਜ਼ਾਰ ਦੇ ਦਈਏ,
ਕਰ ਦਈਏ ਬੰਦਾ ਥੋੜਾ ਜਿਹਾ, ਇੱਕ ਹਜ਼ਾਰ ਹੋਰ ਛੱਡ ਦਈਏ, ਚੌਦਾਂ ਹਜ਼ਾਰ ਦੀ ਦੇ ਦਾਂ,
ਪੰਦਰਾਂ ਹਜ਼ਾਰ ਦੀ ਜੈਸ ਨੂੰ, ਇੱਕ ਹਜ਼ਾਰ ਹੋਰ ਛੱਡਿਆ, ਤੇਰਾਂ ਹਜ਼ਾਰ ਦੀ ਦੇ ਦਾਂਗੇ। ਠੀਕ ਹੈ ਜੀ।
ਤੇਰਾਂ ਹਜ਼ਾਰ ਦੀ ਸਿਰਫ ਛੋਟ ਵਾਲੀ ਗੱਲ ਜੇ।
ਇਹ ਸ਼ਾਇਦ ਤੇਰਾਂ ਹਜ਼ਾਰ ਦੀ ਕੀ ਮੁੱਲ ਹੈ ਜੱਗੇ ਵੀਰ? ਅਮਸਰਾ ਵੱਛੀ ਤੇਰੀ ਤੀਹ ਬੱਤੀ ਹਜ਼ਾਰ ਦੀ ਆਉਂਦੀ ਆ, ਪੈਂਤੀ ਜਾਂ ਛੱਤੀ ਦਿਨਾਂ ਦੀ ਲੱਗੀ ਆ। ਹਾਂ, ਕਿਸੇ ਦੇ ਘਰੇ ਜਾ ਕੇ ਕੋਈ ਦਿਨ ਵੀ ਆਪਣੇ ਕੋਲ ਸਾਂਭੇ ਡੰਗਰ ਘੱਟ ਜਾਂਦੇ ਆ, ਤੈਨੂੰ ਪਤਾ ਆਪਣਾ ਵਪਾਰ ਦਾ ਕੰਮ, ਕੋਈ ਚੈੱਕ ਪਾਸ ਕਰਾ ਕੇ ਫੇਰ ਵੱਛੀ ਪੰਜੀ ਹਜ਼ਾਰ ਦੀ ਕੋਈ ਆਪਾਂ ਨੂੰ ਗੱਲ ਦੇ।
ਹਾਂਜੀ
ਠੀਕ ਆ ਜੀ।
ਠੀਕ ਹੈ ਵੀਰ ਜੀ।
ਹਾਂਜੀ
ਤੇ ਬਾਕੀ ਇਹ ਆ ਵੀ ਕੋਈ ਖੜੇ ਵੀਰ ਸਾਂਭ ਵਾਲਾ, ਪ੍ਰਿੰਟ ਪ੍ਰਿੰਟ ਬੜਾ ਜੀ,
ਹਾਂ, ਬਾਕੀ ਜੇ ਕਿਤੇ ਕਰਮਾਂ ਜੱਗੇ ਵੀ ਜਾ ਕੇ ਨਿਕਲੇ ਵੀ ਆਵੇ ਨਾ, ਤੇ ਜੱਗੀ ਤਿਆਰ ਹੋਈ ਵੱਛੀ ਸੱਠ ਪੈਂਹਠ ਹਜ਼ਾਰ ਦੀ ਆ, ਤਿਆਰ ਹੋਈ ਵੱਛੀ ਸੱਠ ਪੈਂਹਠ ਹਜ਼ਾਰ ਦੀ ਆ। ਮੇਨ ਗੱਲ ਹੈ ਜਿਹੜੀ ਬਹੁਤ ਜ਼ਿਆਦਾ ਚੰਗੀ ਆ।
ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਵੱਛੀ ਦਾ। ਇਹ ਠੀਕ ਹੈ ਜੀ, ਕੋਈ ਭੈਣ ਭਰਾ ਫੋਨ ਲਾ ਲੇ।
ਠੀਕ ਹੈ ਜੀ। ਹਾਂਜੀ।